ਉਹ ਵਾਇਰ ਗੁਰੂ ਜੀ ਖਫਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਬਾਬਿਆਂ ਨੇ ਨਵਾਂ ਟ੍ਰੈਂਡ ਸ਼ੁਰੂ ਕੀਤਾ ਹੈ ਉਹਦੇ ਵਿੱਚ ਪੀਜੇ ਤੇ 버ગર ਦਾ ਲੰਗਰ ਤੇ ਬ੍ਰੇਕਫਾਸਟ ਦੇ ਵਿੱਚ ਸੈਂਡਵਿਚ ਬਣਾਉਂਦੇ ਤੇ ਇਹ ਲੋਕ ਜਿਹੜਾ ਬਾਬੇ ਨਾਨਕ ਦਾ ਸੰਧਾਨਤ ਹੈ ਜਾਂ ਗੁਰਸੱਭਾ ਅੰਦਗਿਲ ਲੰਗਰ ਦੀ ਪ੍ਰਥਾ ਹੈਗੀ ਐ ਅਥੇਤੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ ਲੰਗਰ ਚੰਦਾ ਸੀ ਹੁਣ ਇਹਨਾਂ ਨੇ ਸੈਂਡਵਿਚ 버ਗਰ ਤੇ ਪੀਜ਼ਾ ਸ਼ੁਰੂ ਕਰ ਦਿੱਤਾ ਇੰਦਾੜੀਆਂ ਕਲਫ ਕੀਤੀਆਂ ਹੋਈਆਂ ਨਿਸਨਾ ਨਾਲ ਕੋਈ ਗੁਰਮਤ ਨਾਲ ਕੋਈ ਲੈਣਾ ਦੇਣਾ ਨਹੀਂ ਫੀਲੇ ਵਾਲਿਆਂ 버ਗਰ ਵਾਲਿਆਂ ਸੈਂਡਵਿਚ ਵਾਲਿਆਂ ਮਸ਼ੀਨਾ ਲਾ ਦਿੱਤੀਆਂ ਗਈ ਫਲਾਣੇ ਬਾਬੇ ਦਾ ਸਾਨੂੰ ਹੁਕਮ ਹੈ 1 ਘੰਟੇ ਵਿੱਚ 2500 ਪੀਜ਼ਾ ਬਣਦਾ ਹੈ 1 ਘੰਟੇ ਵਿੱਚ 2000 버거 ਬਣਦਾ ਹੈ ਜਾਨੀ ਕਿ ਜਿਹੜੀ ਲੰਗਰ ਦੀ ਪ੍ਰਥਾ ਸੀ ਉਹਨੂੰ ਇਹ ਹਰਾਮਖੋਰ ਕਿੱਟੀ ਸਿਓਂਕ ਚਿੱਟਿਆਂ ਟੋੜਾ ਟੋੜਿਆਂ ਵਾਲੇ ਇਹ ਖਤਮ ਕਰ ਰਹੇ ਮੈਂ ਇੱਕ ਬੇਨਤੀ ਕਰਨੀ ਹੈ ਜਦੋਂ ਇਹ ਧਰਮ ਪਰਵਰਤਨ ਦੀ ਗੱਲ ਕਰਦੇ ਆ ਉਦੋਂ ਇੱਕ ਬਾਬਿਆਂ ਨੇ ਨਵਾਂ ਟ੍ਰੈਂਡ ਸ਼ੁਰੂ ਕੀਤਾ ਹੈ ਉਹਦੇ ਵਿੱਚ ਪੀਜੇ ਤੇ 버ਗਰ ਦਾ ਲੰਗਰ ਤੇ ਡੇਕ ਫਾਸਟ ਦੇ ਵਿੱਚ ਸੈਂਡਵਿਚ ਬਣਾਉਂਦੇ ਆ ਤੇ ਇਹ ਲੋਕ ਜਿਹੜਾ ਬਾਬੇ ਨਾਨਕ ਦਾ ਸੰਧਾਨਤਾ ਜਾਂ ਗੁਰੂ ਸਾਹਿਬਾਂ ਦੇ ਲੰਗਰ ਦੀ ਪ੍ਰਥਾ ਹੈਗੀ ਹੈ ਅਥੇਤੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ ਲੰਗਰ ਚੰਦਾ ਸੀ ਉਹਨਾਂ ਨੇ ਸੈਂਡਵਿਚ 버ਗਰ ਤੇ ਪੀਜ਼ਾ ਸ਼ੁਰੂ ਕਰ ਦਿੱਤਾ ਦਾੜੀਆਂ ਕਲਫ ਕੀਤੀਆਂ ਗਈਆਂ ਨਿਸ ਨਾਲ ਕੋਈ ਗੁਰਮਤ ਨਾਲ ਕੋਈ ਲੈਣਾ ਦੇਣਾ ਨਹੀਂ ਪੀਜ਼ੇ ਵਾਲਿਆਂ 버ਗਰ ਵਾਲਿਆਂ ਸੈਂਡਵਿਚ ਵਾਲਿਆਂ ਮਸ਼ੀਨਾਂ ਲਾ ਦਿੱਤੀਆਂ ਗਈਆਂ ਫਲਾਣੇ ਬਾਬੇ ਦਾ ਸਾਨੂੰ ਹੁਕਮ ਹੈ 1 ਘੰਟੇ ਵਿੱਚ 2500 ਪੀਜ਼ਾ ਬਣਦਾ ਹੈ 1 ਘੰਟੇ ਵਿੱਚ 2000 버ਗਰ ਬਣਦਾ ਹੈ ਜਾਨਿ ਕਿ ਜਿਹੜੀ ਲੰਗਰ ਦੀ ਪ੍ਰਥਾ ਸੀ ਉਹਨਰੇ ਹਰਾਮਖੋਰ ਕਿੱਟੀ ਸਿਓਂਕ ਚਿੱਟੀਆਂ ਚੋੜਾ ਚੋੜਿਆਂ ਵਾਲੇ ਇਹ ਖਤਮ ਕਰ ਰਹੇ ਮੈਂ ਇੱਕ ਬੇਨਤੀ ਕਰਨੀ ਹੈ ਜਦੋਂ ਇਹ ਧਰਮ ਪਰਵਰਤਨ ਦੀ ਗੱਲ ਕਰਦੇ ਆ ਉਦੋਂ ਇਹ ਨੋਟ ਨਹੀਂ ਕਰਦੇ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦਾ ਜੀ ਦੀਦਿਆੜਾ ਮਨਾਇਆ ਜਾਂਦਾ ਉੱਥੇ ਸ਼ਰੀਰ ਲਾਈ ਜਾਂਦੀ ਹੈ ਤੇ ਨਾਲ ਉਹਦੇ ਛੋਲਿਆਂ ਦਾ ਪ੍ਰਸ਼ਾਦ ਜਸੂਜੀ ਦਾ ਪ੍ਰਸ਼ਾਦ ਵਰਤਾਉਂਦੇ ਆ। ਨਾਲ ਠੰਡੇ ਮਿੱਠੇ ਜਲਦੀ ਸ਼ਵੀਨ ਹੁੰਦੀ ਹੈ। ਉਹ ਛੋਲਿਆਂ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ? ਜਸੂਜੀ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ? ਇਹ ਸਭ ਨੂੰ ਪਤਾ ਹੈ। ਲੈ ਕਿਸੇ ਵੀ ਜਿਹੜਾ ਕੋਈ ਕਿਸੇ ਮਰਦ ਤੇ ਆਸਥਾ ਰੱਖ ਲੋਣਾ ਇਨਸਾਨ ਉਹਦੇ ਨੇ ਭਾਵਨਾ ਦੀ ਤੋੜਦਾ। ਜੇ ਕੋਈ ਹਿੰਦੂ ਵੀਰ ਮੰਦਰ ਦੇ ਜਾਂਦਾ ਹੈ। ਉਹਨੂੰ ਮੁਬਾਰਕਬਾਦ। ਕੋਈ ਮੁਸੀਬਤ ਵਿੱਚ ਜਾਂਦਾ ਉਹਨੂੰ ਮੁਬਾਰਕਬਾਦ ਕੋਈ ਚੜ੍ਹ ਜਵੇ ਜਾਂਦਾ ਉਹਨੂੰ ਮੁਬਾਰਕਬਾਦ ਪਰ ਸਾਡਾ ਇੱਕ ਸਿੱਖਾਂ ਦਾ ਸਿਧਾਂਤ ਹੈ ਸਾਡੇ ਗੁਰੂਗ੍ਰੰਥ ਸਾਹਿਬ ਦੇ ਅੰਦਰ ਕਿਹੜਾ ਪ੍ਰਸਾਦ ਚੱਲਦਾ ਹੈ ਕਿੰਤਾ ਲੰਗਰ ਚੱਲਦਾ ਇਹ ਇੱਕ ਪਰਥਾ ਹੈ ਬੜੂ ਬਾਦਸ਼ਾਹ ਦੀ ਪਰ ਜਿਹੜੇ ਹਰਾਮਖੋਰ ਪੀਜੇ ਲਾ ਰਹੇ ਨੇ 버ਗਰ ਬਣਾ ਰਹੇ ਨੇ ਸੈਂਡਵਿਚ ਲਾ ਰਹੇ ਨੇ ਹੁਕਮ ਕੀਦਾ ਸਾਡੇ ਬਾਬਿਆਂ ਦਾ ਬਾਬੇ ਕਿਹੜੇ ਨੇ ਜਿੰਨੂੰ ਗੁਰਮਤ ਦਾ ਊੜਾ ੜਾਉਂਦਾ ਨਹੀਂ ਜਿਹੜੇ ਮਾਲਾ ਵੜ ਕੇ ਵਾਇਕਰੂ ਵਾਇਕਰੂ ਕਰਦੇ ਆ ਉਹਨਾਂ ਦੇ ਹੁਕਮ ਨੇ ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਸੰਧਾਨਤ ਕੀ ਹੈ ਮੈਂ ਪਹਿਲਾਂ ਹੀ ਬੇਤੀ ਕਰ ਦਿੱਤੀ ਹੈ ਦਾੜੀਆਂ ਕਲਫ ਨਾਲ ਕਾਲੀਆਂ ਕੀਤੀ ਹੋਈਆਂ ਨੇ ਉਹਨਾਂ ਲਈ ਵਰਸ਼ਣ ਹੀ ਹੁੰਦਾ ਵੱਡਾ ਜਿਹੜੇ ਚੰਦੇ ਠੇਕਣ ਵਾਲੇ ਹੁੰਦੇ ਨੇ ਉਹ ਜੜਾਂ ਵਿੱਚ ਜਿੱਟਾ ਹੁੰਦਾ ਰੰਗ ਦੇ ਨਾਲ ਉੱਪਰੋਂ ਲਾਲ ਬੇਲਾ ਹੋ ਜਾਂਦਾ ਉਦਾਂ ਦਾੜੀਆਂ ਕਰੀ ਬੈਠੇ ਨੇ ਕਲਫ ਲਾ ਲਾ ਕੇ ਇਹ ਲੰਗਰ ਬਾਪਿਆਂ ਨੇ ਉਹ ਕਮ ਲਾਇਆ ਲਾਈ ਚੱਲੋ 1 ਵਜੇ ਤੱਕ ਰਾਤ ਤੱਕ ਲੰਗਰ ਚੱਲਦਾ ਹੈ ਸਵੇਰ ਕਹਿੰਦੇ ਸੈਂਡਵਿਚ ਸ਼ੁਰੂ ਕਰਦੇ ਹੋ ਫਿਰ ਵੀਰ ਆ ਜਾਂਦਾ ਫਿਰ 버거 ਆ ਜਾਂਦਾ ਇਹਨਾਂ ਨੂੰ ਪਹਿਲਾਂ ਇਹ ਦੱਸੋ ਵੀ ਜਿਹੜਾ ਸੈਂਡਵਿਚ ਘੱਟੋ ਘੱਟ 50 ਤੋਂ 80 ਰੁਪਏ ਹੁੰਦਾ ਹੈ 100 ਰੁਪਏ ਤੱਕ ਵੀ ਹੈਗਾ ਤੇ ਸੈਂਡਵਿਚ ਵੀ ਘੱਟੋ ਘੱਟ 100 ਰੁਪਏ ਦਾ ਹੈ ਵੀਜਾ ਘੱਟੋ ਘੱਟ 3-400 ਰੁਪਏ ਦਾ ਤੇ ਕੀ ਇਹ ਲੰਗਰਾਂ ਦੇ ਵਿੱਚ ਜਿਹੜਾ ਟ੍ਰੈਂਡ ਚਲਾਇਆ ਹੋਇਆ ਹੈ ਪੀਜ਼ਾ 버ਗਰ ਜਾਂ ਸੈਂਡਵਿਚ ਖਾਣ ਵਾਲੇ ਲੋੜਵੰਦ ਹੋਣਗੇ। ਲੰਗਰ ਅਥੇਤੀਤਿਤ ਭਾਗ ਹੁੰਦਾ ਲੋੜਵੰਦ। ਉਹਨਾਂ ਲਈ ਹੁੰਦਾ। ਜਿਹੜੇ ਪੀਜ਼ਾ 버ਗਰ ਸੈਂਡਵਿਚ ਖਾਣਗੇ ਉਹ ਲੋੜਵੰਦ ਤਾਂ ਹੋ ਨਹੀਂ ਸਕਦੇ। ਜਿਹੜੇ ਬੰਦੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖਿਓ ਪੀਜ਼ਾ 버ਗਰ ਤੇ ਸੈਂਡਵਿਚ ਕੀ ਹੁੰਦਾ ਹੈ। ਇਹ ਵੱਡੇ ਘਰਾਂ ਦੇ ਚੋਜ ਨੇ। ਇਹ ਸੋਚਿਆ ਨਹੀਂ ਪਰ ਕੁਛ ਨਹੀਂ ਅਸੀਂ ਇੰਨਾ ਪੈਸਾ ਲੰਗਰਾਂ ਦੇ ਬਰਬਾਦ ਕਰ ਰਹੇ ਮੈਂ ਤਾਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਕਿ ਲੰਗਰ ਜਿਹੜੇ ਰੋਣ ਲੱਗ ਰਹੇ ਨੇ ਅਸੀਂ ਕੰਨੋਨਾ ਕਰ ਰਹੇ ਹਾਂ ਗੁਰੂ ਘਰਾਂ ਦੇ ਵਿੱਚ ਸਾਡੀ ਕੋਈ ਉਹ ਲੰਗਰ ਵਾਲੀ ਮਰਜ਼ਾ ਨਹੀਂ ਨਹੀਂ ਇਹ ਤਾਂ ਹੁਣ ਬੰਦ ਹੋਣੇ ਚਾਹੀਦੇ ਨੇ ਪਤਾ ਲੱਗੇ ਕਿਸੇ ਨੂੰ ਜਿਹੜਾ ਬੰਦਾ ਸਿੱਖ ਘੋਂ ਦਾ ਹੋਇਆ ਦੋ ਵਸਤੇ ਰੋਟੀ ਆਪਣੀ ਕੋਮਾ ਆਪੇ ਆਪਣੇ ਘਰ ਵਿੱਚ ਉਹਨੇ ਤੇ ਪਕਾ ਕੇ ਖਾ ਨਹੀਂ ਸਕਦਾ ਲਾਹਣਤਾ ਵਜੇ ਸਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਤਪਣਾ ਦੇ ਬੈਠੇ ਬੈਠ ਬੈਠ ਕੇ ਪ੍ਰਸ਼ਾਦੇ ਛਕਣਗੇ ਜਾਂ ਹੁਣ ਅੱਜ ਦਾ ਟ੍ਰੈਂਡ ਪੀਜਾ ਵਾਲਾ ਇਹ ਬੜੀਆਂ ਕੌੜੀਆਂ ਗੱਲਾਂ ਨੇ ਜੇ ਲੰਗਰ ਕਿਤੇ ਗੁਰਦੁਆਰ ਸਾਹਿਬ ਵਿੱਚ ਲੱਗਦਾ ਹੈ ਉਹ ਲੋੜ ਵਾਸਤੇ ਜਿਦੋਂ ਕਿ ਅੱਗਾ ਪਿਛਾ ਹੈ ਹੀ ਨਹੀਂ ਜਿਹਦੇ ਕੋਲ ਕੋਈ ਕਮਾਉਣ ਦਾ ਸਾਧਨ ਨਹੀਂ ਉਹਨਾਂ ਵਾਸਤੇ ਤੇylar ਬਾਬੇ ਨੇ ਟ੍ਰੈਂਡ ਸ਼ੁਰੂ ਕੀਤਾ ਨਾ ਪੀਜੇ 버ਗਰ ਦਾ ਜੱਸਾੰਦੇਵ ਦਾ ਇਹ ਜੁੱਤੀਆਂ ਦੀ ਲੋੜ ਹੈ ਇਹਨੂੰ ਘੱਟੋ ਘੱਟ ਇਹ ਟਿੱਪੀ ਸ਼ੌਂਖ ਹੈ ਪਹਿਲਾਂ ਇਹਨਾਂ ਨੇ ਜਿਹੜੇ ਗੁਰਦੁਆਰੇ ਸੀ ਬਰਾਸਤ ਸੀ ਗੁਰੂ ਘਰ ਦੇ ਉਹ ਸਾਰੇ ਢਹ ਢੇਰੀ ਕਰਤੀ ਵੱਡੀਆਂ ਮੱਠੀਆਂ ਡੋਬੀਆਂ ਇਮਾਰਤਾਂ ਤੋੜ ਕੇ ਇਹਨਾਂ ਨੇ ਸੰਗਮਰਮਲਾ ਦੇ ਤੇ ਉਹਦਾ ਨਮਾਟਰਾਟ ਸੇਟਦਾ ਪੀ ਜਾਂਦਾ ਲੋਕਾਂ ਨੂੰ ਬੇਨਤੀ ਹੈ ਜਿਹੜੇ ਪ੍ਰਚਾਰਕ ਨੂੰ ਬੇਨਤੀ ਹੈ ਥੋੜਾ ਬੋਤਾ ਜਾ ਰਹੇ ਇਹਨਾਂ ਨੂੰ ਕੰਟਰੋਲ ਕਰ ਲੋ ਜਾਂ ਤੁਹਾਡੇ ਜ਼ੁਬਾਨ ਵਿੱਚ ਭੁੰਗੜੀਆਂ ਪਾਈਆਂ ਹੋਈਆਂ ਨੇ ਲੰਗਰ ਕੀ ਹੁੰਦਾ ਹੈ ਦਾਲ ਫੁਲਕਾ ਹੁੰਦਾ ਹੈ ਤੇ ਜਿੰਨੀਆਂ ਬਰੈਡੀਆਂ ਤੁਸੀਂ ਬਣਾਓਗੇ ਲੰਗਰ ਨਹੀਂ ਹੁੰਦਾ ਉਹ ਰੈਸਟੋਰੈਂਟ ਹੁੰਦਾ ਤੇ ਉਹਨੇ ਰੈਸਟੋਰੈਂਟ ਹੀ ਨੇ ਸ਼ਰਮ ਕਰੋ ਮਾੜੀ ਵੋਟ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕਿਰਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਬਾਬਿਆਂ ਨੇ ਨਮਣੀ ਟ੍ਰੈਂਡ ਸ਼ੁਰੂ ਕੀਤਾ ਹੈ ਉਹਦੇ ਵਿੱਚ ਪੀਜਾ ਤੇ 버거 ਦਾ ਲੰਗਰ ਤੇ ਦੇਖ ਫਾਸਟ ਦੇ ਵਿੱਚ ਸੈਂਡਵਿਚ ਬਣਾਉਂਦੇ ਆ ਤੇ ਇਹ ਲੋਕ ਜਿਹੜਾ ਬਾਬੇ ਨਾਨਕ ਦਾ ਸੰਧਾਨਤਾ ਜਾਂ ਗੁਰੂ ਸਾਹਿਬ ਆਮਦਿਗ ਲੰਗਰ ਦੀਪਕਾ ਸਾਹਿਬ ਹੈਗੀ ਅਥੇਤੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ ਲੰਗਰ ਚਰਦਾ ਸੀ ਹੁਣ ਇਹਨਾਂ ਨੇ ਸੈਂਡਵਿਚ 버ਗਰ ਤੇ ਪੀਜਾ ਸ਼ੁਰੂ ਕਰ ਦਿੱਤਾ ਦਾੜੀਆਂ ਕਲਫ ਕੀਤੀਆਂ ਹੋਈਆਂ ਨਿਸ ਨਾਲ ਕੋਈ ਗੁਰਮਤ ਨਾਲ ਕੋਈ ਲੈਣਾ ਦੇਣਾ ਨਹੀਂ ਪੀਜ਼ਾ ਵਾਲੀਆਂ 버거 ਵਾਲੀਆਂ ਸੈਂਡਵਿਚ ਵਾਲੀਆਂ ਮਸ਼ੀਨਾਂ ਦਾ ਦਿੱਤੀਆਂ ਗਈ ਫਲਾਣੇ ਬਾਬੇ ਦਾ ਸਾਨੂੰ ਹੁਕਮ ਹੈ 1 ਘੰਟੇ ਵਿੱਚ 2500 ਪੀਜ਼ਾ ਬਣਦਾ ਹੈ 1 ਘੰਟੇ ਵਿੱਚ 2000 버거 ਬਣਦਾ ਹੈ ਜਾਨਕਿ ਜਿਹੜੀ ਲੰਗਰ ਦੀ ਪ੍ਰਥਾ ਸੀ ਉਹ ਨੂੰ ਇਹ ਹਰਾਮਖੋਰ ਕਿੱਟੀ ਸੋਕ ਚਿੱਟਿਆਂ ਟੋੜਾ ਟੋੜਿਆਂ ਵਾਲੇ ਇਹ ਖਤਮ ਕਰ ਰਹੇ ਮੈਂ ਇੱਕ ਬੇਨਤੀ ਕਰਨੀ ਹੈ ਜਦੋਂ ਇਹ ਧਰਮ ਪਰਵਰਤਨ ਦੀ ਗੱਲ ਕਰਦੇ ਆ ਉਦੋਂ ਇਹ ਨੋਟ ਨਹੀਂ ਕਰਦੇ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਉੱਥੇ ਸ਼੍ਰੀ ਲਾਈ ਜਾਂਦੀ ਹੈ ਤੇ ਨਾਲ ਉਹਦੇ ਛੋਲਿਆਂ ਦਾ ਪ੍ਰਸ਼ਾਦ ਜਸੂਜੀ ਦਾ ਪ੍ਰਸ਼ਾਦ ਵਰਤਾਉਂਦੇ ਆ ਨਾਲ ਹੁੰਡੇ ਮਿੱਠੇ ਜਲਦੀ ਸ਼ਵੀਨ ਹੁੰਦੀ ਹੈ ਹੁਣ ਛੋਲਿਆਂ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ ਜਾਂ ਸੂਜੀ ਦਾ ਪ੍ਰਸ਼ਾਦ ਕਿੱਥੇ ਚੜਦਾ ਹੈ ਇਹ ਸਭ ਨੂੰ ਪਤਾ ਹੈ ਲੈ ਕਿਸੇ ਵੀ ਜਿਹੜਾ ਕੋਈ ਕਿਸੇ ਮਰਦ ਤੇ ਆਸਥਾ ਰੱਖ ਲੋਣਾ ਇਨਸਾਨ ਉਹਦੇ ਨੇ ਭਾਵਨਾ ਦੀ ਤੋੜਦਾ ਜੇ ਕੋਈ ਹਿੰਦੂ ਵੀਰ ਮੰਦਿਰ ਦੇ ਜਾਂਦਾ ਹੈ ਉਹਨੂੰ ਮੁਬਾਰਕਬਾਦ ਕੋਈ ਮੁਸਲਮਾਨ ਵੀ ਜਾਂਦਾ ਹੈ ਉਹਨੂੰ ਮੁਬਾਰਕਬਾਦ ਕੋਈ ਚਰਚੇ ਵੀ ਜਾਂਦਾ ਹੈ ਉਹਨੂੰ ਮੁਬਾਰਕਬਾਦ ਪਰ ਸਾਡਾ ਇੱਕ ਸਿੱਖਾਂ ਦਾ ਸਿਧਾਂਤ ਹੈ ਸਾਡੇ ਗੁਰਦਵਾਰਿਆਂ ਦੇ ਅੰਦਰ ਕਿਹੜਾ ਪ੍ਰਸਾਦ ਚੱਲਦਾ ਹੈ ਕਿੰਨਾ ਲੰਗਰ ਚੱਲਦਾ ਹੈ ਇਹ ਇੱਕ ਪਰਥਾ ਹੈ ਗੁਰੂ ਬਾਸ਼ਾ ਦੀ ਪਰ ਜਿਹੜੇ ਹਰਾਮ ਖੋਰ ਪੀਜੇ ਲਾ ਰਹੇ ਨੇ 버거 ਬਣਾ ਰਹੇ ਨੇ ਸੈਂਡਵਿਚ ਲਾ ਰਹੇ ਨੇ ਹੁਕਮ ਕੀਦਾ ਸਾਡੇ ਬਾਬਿਆਂ ਦਾ ਬਾਬੇ ਕਿਹੜੇ ਨੇ ਜਿਨ੍ਹਾਂ ਨੂੰ ਗੁਰਮਤ ਦਾ ਊੜਾ ੜਾਉਂਦਾ ਨਹੀਂ ਜਿਹੜੇ ਮਾਲਾ ਵੜ ਕੇ ਵੈਕਰੂ ਵੈਕਰੂ ਕਰਦੇ ਆ ਉਹਨਾਂ ਦੇ ਹੁਕਮ ਨੇ ਇਹਨਾਂ ਲੋਕ ਕੋਈ ਮਤਲਬ ਨਹੀਂ ਵੀ ਸੰਧਾਨਤ ਕੀ ਐ ਮੈਂ ਪਹਿਲਾਂ ਹੀ ਬੇਤੀ ਕਰ ਦਿੱਤੀ ਐ ਦਾੜੀਆਂ ਕਲਫ ਨਾਲ ਕਾੜੀਆਂ ਕੀਤੀਆਂ ਹੋਈਆਂ ਨੇ ਉਹਨਾਂ ਲਈ ਵਰਸ਼ਣ ਹੀ ਹੁੰਦਾ ਵੱਡਾ ਜਿਹੜੇ ਚੰਦੇ ਠੇਕਣ ਵਾਲੇ ਹੁੰਦੇ ਨੇ ਉਹ ਜੜਾਂ ਵਿੱਚ ਜਿੱਟਾ ਹੁੰਦਾ ਰੰਗ ਦੇ ਨਾਲ ਉੱਪਰੋਂ ਲਾਲ ਬੇਲਾ ਹੋ ਜਾਂਦਾ ਉਦਾਂ ਦਾੜੀਆਂ ਕਰੀ ਬੈਠੇ ਨੇ ਕਲਫ ਲਾ ਲਾ ਕੇ ਤੇ ਲੰਗਰ ਬਾਪਿਆਂ ਨੇ ਹੁਕਮ ਲਾਇਆ ਲਾਈ ਚੱਲੋ 1 ਵੇ ਟੱਕਰਾਂ ਤੱਕ ਲੰਗਰ ਚੱਲਦਾ ਸਵੇਰ ਕਹਿੰਦੇ ਸੈੰਵੇਸ਼ ਸ਼ੁਰੂ ਕਰਦੇ ਫਿਰ ਬੀਰ ਆ ਜਾਂਦਾ ਫਿਰ 버거 ਆ ਜਾਂਦੇ ਇਹਨਾਂ ਨੂੰ ਪਹਿਲਾਂ ਇਹ ਦੱਸੋ ਵੀ ਜਿਹੜਾ ਸੈਂਡਵਿਚ ਘੱਟੋ ਘੱਟ 50 ਤੋਂ 80 ਰੁਪਈਆ ਹੁੰਦਾ ਹੈ 100 ਰੁਪਈਆ ਤੱਕ ਵੀ ਹੈਗਾ ਤੇ ਸੈਂਡਵਿਚ ਵੀ ਘੱਟੋ ਘੱਟ 100 ਰੁਪਈਆ ਦਾ ਹੈ ਪੀਜ਼ਾ ਘੱਟੋ ਘੱਟ 3-400 ਰੁਪਈਆ ਦਾ ਤੇ ਕੀ ਇਹ ਲੰਗਰਾਂ ਦੇ ਵਿੱਚ ਜਿਹੜਾ ਟ੍ਰੈਂਡ ਚਲਾਇਆ ਹੋਇਆ ਹੈ ਪੀਜ਼ਾ 버거 ਜਾਂ ਸੈਂਡਵਿਚ ਖਾਣ ਵਾਲੇ ਲੋੜਵੰਦ ਹੋ ਰਹੇ ਲੰਗਰ ਅਥੀਤੀਤ ਭਾਅ ਹੁੰਦਾ ਲੋੜਵੰਦ ਉਹਨਾਂ ਲਈ ਹੁੰਦਾ ਜਿਹੜੇ ਪੀਜ਼ਾ 버ਗਰ ਸੈਂਡਵਿਚ ਰਖੜ ਲਗੇ ਉਹ ਲੋੜਵੰਦ ਤਾਂ ਹੋ ਨਹੀਂ ਸਕਦੇ ਜਿਹੜੇ ਬੰਦੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ ਪੀਜ਼ਾ 버ਗਰ ਤੇ ਸੈਂਡਵਿਚ ਕੀ ਹੁੰਦਾ ਇਹ ਵੱਡਿਆਂ ਘਰਾਂ ਦੇ ਚੋਜ ਨੇ ਇਹ ਸੋਝੇ ਨੇ ਪਰ ਕੁਝ ਨਹੀਂ ਅਸੀਂ ਇੰਨਾ ਐਸਾ ਲੰਗਰਾਂ ਦੇ ਬਰਵਾਰ ਕਰ ਰਹੇ ਮੈਂ ਤਾਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਕਿ ਲੰਗਰ ਜਿਹੜੇ ਰੋਣ ਲੱਗ ਰਹੇ ਨੇ ਅਸੀਂ ਕੋਲ ਨਾਲ ਕਰ ਰਹੇ ਹਾਂ ਗੁਰੂ ਘਰਾਂ ਦੇ ਵਿੱਚ ਸਾਡੀ ਕੋਈ ਉਹ ਲੰਗਰ ਵਾਲੀ ਮਰਜ਼ਾ ਨਹੀਂ ਨਹੀਂ ਇਹ ਤਾਂ ਹੁਣ ਬੰਦ ਹੋ ਗਏ ਜਾਂ ਦੇ ਪਤਾ ਲੱਗੇ ਕਿਸੇ ਨੂੰ ਜਿਹੜਾ ਬੰਦਾ ਸਿੱਖ ਘਰੋਂ ਦਾ ਰਿਆ ਦੋ ਬਸਾਤੀ ਰੋਟੀ ਆਪਣੀ ਕਮਾ ਕੇ ਆਪਣੇ ਘਰ ਵਿੱਚ ਚੁੱਲੇ ਤੇ ਪਕਾ ਕੇ ਖਾ ਨਹੀਂ ਸਕਦਾ ਲਾਹਣਤਾ ਵਜੇ ਸਿੱਖ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਤਪਣਾ ਦੇ ਬੈਠ ਬੈਠ ਕੇ ਪ੍ਰਸ਼ਾਦੇ ਛਕਣਗੇ ਜਾਂ ਹੁਣ ਆਜਾ ਟ੍ਰੈਂਡ ਪੀਜਾ ਵਾਲਾ ਇਹ ਬੜੀਆਂ ਕੌੜੀਆਂ ਗੱਲਾਂ ਨੇ ਜੇ ਲੰਗਰ ਕਿਤੇ ਗੁਰਦੁਆਰ ਸਾਹਿਬ ਵਿੱਚ ਲੱਗਦਾ ਹੈ ਉਹ ਲੋੜ ਵਾਸਤੇ ਜਿਦੋਂ ਕਿ ਅੱਗਾ ਪਿਛਾ ਹੈ ਨਹੀਂ ਜਿਹਦੇ ਕੋਲ ਕੁਝ ਕਮਾਉਣ ਦਾ ਸਾਧਨ ਨਹੀਂ ਉਹਨਾਂ ਵਾਸਤੇ ਤੇylar ਬਾਬੇ ਨੇ ਟ੍ਰੈਂਡ ਸ਼ੁਰੂ ਕੀਤਾ ਨਾ ਪੀਜੇ 버ਗਰ ਦਾ ਜਾਂ ਸੈਂਡਵੇਚ ਦਾ ਇਹਨਾਂ ਦੇ ਜੁੱਤੀਆਂ ਦੀ ਲੋੜ ਹੈ ਇਹਨੂੰ ਘੱਟੋ ਘੱਟ ਇਹ ਜਿੱਪੀ ਸੌਂਖਾ ਫਿਰ ਇਹਨਾਂ ਨੇ ਜਿਹੜੇ ਗੁਰਦੁਆਰੇ ਸੀ ਬਰਾਸਤ ਸੀ ਗੁਰੂ ਘਰ ਦੇ ਉਹ ਸਾਰੇ ਢਹ ਢੇਰੀ ਕਰਤੀ ਵੱਡੀਆਂ ਮੱਠੀਆਂ ਡੋਬੀਆਂ ਇਮਾਰਤਾਂ ਤੋੜ ਕੇ ਇਹਨਾਂ ਨੇ ਸੰਗਮਰਮਰ ਲਾ ਦਿੱਤੇ ਤੇ ਉਹ ਨਵਾਂ ਡਰਾਇੰਟ ਸੈਟ ਤਾਂ ਪੀ ਜਾਂਦਾ ਲੋਕਾਂ ਨੂੰ ਬੇਨਤੀ ਹੈ ਜਿਹੜੇ ਪ੍ਰਚਾਰਕ ਹਨ ਉਹਨਾਂ ਨੂੰ ਬੇਨਤੀ ਹੈ ਥੋੜਾ ਬਹੁਤਾ ਜਾਰੇ ਇਹਨਾਂ ਨੂੰ ਕੰਟਰੋਲ ਕਰ ਲੋ ਜਾਂ ਤੁਹਾਡੇ ਜ਼ਬਾਨ ਵਿੱਚ ਭੁੰਗੜੀਆਂ ਪਈਆਂ ਹੋਈਆਂ ਨੇ ਲੰਗਰ ਕੀ ਹੁੰਦਾ ਦਾਲ ਫੁਲਕਾ ਹੁੰਦਾ ਤੇ ਜਿੰਨੀਆਂ ਵੈਰਾਈਆਂ ਤੁਸੀਂ ਬਣਾਓਗੇ ਉਹ ਲੰਗਰ ਨਹੀਂ ਹੁੰਦਾ ਉਹ ਰੈਸਟੋਰੈਂਟ ਹੁੰਦਾ